ਭੈਣ ਭਰਾ ਦੇ ਰਿਸ਼ਤੇ ਬਾਰੇ ਛੋਟੀ ਜਿਹੀ ਰਚਨਾ। ਭੈਣ ਭਰਾ ਦੇ ਰਿਸ਼ਤੇ ਦੀ ਕੀ ਮੈਂ ਲਿਖਾਂ ਕਹਾਣੀ, ਮਾੜੇ ਕਰਮਾਂ ਵਾਲੇ ਜਿਨ੍ਹੇ ਇਸ ਰਿਸ਼ਤੇ ਦੀ ਕਦਰ ਨਾ ਜਾਣੀ। ਇਹ ਰਿਸ਼ਤੇ ਨੇ ਇੱਦਾਂ ਬਣਾਏ ਜਿਵੇਂ ਨਹੁੰ ਤੇ ਮਾਸ, ਸੱਚੇ ਦਿਲ ਦੇ ਨਾਲ ਨਿਭਾਓ, ਕਰੋ ਪਿਆਰ ਤੇ ਵਿਸ਼ਵਾਸ। ਸਾਰੀ ਦੁਨੀਆ ਇੱਕ ਪਾਸੇ, ਭੈਣ ਭਾਈ ਦੁਨੀਆ ਤੋਂ ਨੇ ਵੱਖ। ਰੱਬ ਨੇ ਰਿਸ਼ਤਾ ਸੋਚ ਕੇ ਬਣਾਇਆ, ਤੁਸੀਂ ਦੇਖੋ ਨਾਲ ਇੱਕ ਅੱਖ। ਪਿਆਰ ਨਾਲ ਜਿੱਥੇ ਭਰਾ ਭਰਾ ਰਲ ਕੇ ਰਹਿੰਦੇ, ਦੁਸ਼ਮਣ ਵੀ ਨੇ ਉਹਨਾਂ ਨਾਲ ਪੰਗਾ ਨਹੀਂ ਲੈਂਦੇ। ਭਰਾ ਦਾ ਸਾਥ ਹੋਵੇ ਤਾਂ ਹਰ ਥਾਂ ਹੋਵੇ ਜਿੱਤ, ਲੋੜ ਪੈਣ 'ਤੇ ਭਰਾ ਬਿਨਾਂ ਕੋਈ ਨਹੀਂ ਬਣਦਾ ਮਿੱਤ। ਭਰਾ ਨੇ ਹੁੰਦੇ ਸੱਜੀਆਂ ਬਾਹਾਂ, ਭਰਾ ਬਿਨਾਂ ਨਾ ਦੇਵੇ ਕੋਈ ਨੇਕ ਸਲਾਹਾਂ। ਭੈਣ ਬਿਨਾਂ ਵੀ ਨਹੀਂ ਜੱਗ 'ਤੇ ਸਰਦਾ, ਭੈਣ ਬਿਨਾਂ ਨਹੀਂ ਕੋਈ ਵੀਰ ਦੀ ਪਰਵਾਹ ਕਰਦਾ। ਵੀਰ ਦੀ ਮੰਗਦੀ ਸਦਾ ਉਹ ਖੈਰ, ਵੀਰ ਬਿਨਾਂ ਉਹਨੂੰ ਲੱਗਦੇ ਸਾਰੇ ਗੈਰ। ਭੈਣ ਵੀਰ ਦੀ ਖੁਸ਼ੀ ਲਈ ਰੱਬ ਅੱਗੇ ਕਰਦੀ ਤਰਲੇ, ਭੈਣ ਵੀਰ ਦੀ ਹਰ ਗੱਲ ਖੁਸ਼ੀ ਖੁਸ਼ੀ ਜਰ ਲੇ। ਅਨਮੋਲ ਹੁੰਦਾ ਹੈ ਭੈਣ ਭਰਾ ਦਾ ਰਿਸ਼ਤਾ, ਦੁੱਖ ਸੁੱਖ ਵਿੱਚ ਇੱਦਾਂ ਸਾਥ ਦਿੰਦੇ ਜਿਵੇਂ ਕੋਈ ਫਰਿਸ਼ਤਾ। ਰਾਜ ਤਾਂ ਰੱਬ ਅੱਗੇ ਹੱਥ ਜੋੜ ਇਹੀ ਕਹੇ, ਭੈਣ ਭਰਾਵਾਂ ਦਾ ਆਪਸ ਵਿੱਚ ਪਿਆਰ ਸਦਾ ਬਣਿਆ ਰਹੇ। ਭੈਣ ਭਰਾਵਾਂ ਦਾ ਆਪਸ ਵਿੱਚ ਪਿਆਰ ਸਦਾ ਬਣਿਆ ਰਹੇ।